ਹੁਸ਼ਿਆਰਪੁਰ ਦੇ ਥਾਣਾ ਗੜ੍ਹਸ਼ੰਕਰ ਦੇ ਅਧੀਨ ਆਉਂਦੇ ਪਿੰਡ ਬਿਲਰੋ ਦੇ ਜੰਗਲ ਦੇ ਵਿੱਚ ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਇੱਕ ਬਦਮਾਸ਼ ਦੀ ਲੱਤ ਤੇ ਗੋਲੀ ਲੱਗੀ ਹੈ। ਦੋ ਬਦਮਾਸ਼ ਪੁਲਿਸ ਨੇ ਕਾਬੂ ਕਰ ਲਏ ਨੇ। ਦੱਸਦੀ ਕਿ ਇਹਨਾਂ ਦੇ ਵੱਲੋਂ ਮਹਿਲਪੁਰ ਤੇ ਮਨੀ ਐਕਸਚੇਂਜ ਅਤੇ ਹੁਸ਼ਿਆਰਪੁਰ ਤੇ ਪਿੰਡ ਚਾਹੁਲ ਵਿਖੇ ਮੌਜੂਦ ਸਾਈ ਸਟੀਲ ਵਿਖੇ ਲੁੱਟ ਕੀਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਲਗਾਤਾਰ ਇਹਨਾਂ ਦੀ ਭਾਲ ਕੀਤੀ ਜਾ ਰਹੀ ਸੀ ਤੇ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੂੰ ਪਤਾ ਲੱਗਿਆ, ਜਿਸ ਤੋਂ ਬਾਅਦ ਇਹ ਮੁਲਜ਼ਮ ਜਿਹੜੇ ਨੇ ਕਾਬੂ ਕੀਤੇ ਗਏ ਤੇ ਪੁਲਿਸ ਦੇ ਵੱਲੋਂ ਅੱਜ ਇਹਨਾਂ ਨੂੰ ਜਦੋਂ ਟਰੇਸ ਕੀਤਾ ਗਿਆ ਤਾਂ ਦੱਸਦੀ ਕਿ ਅਹ, ਬਿਲਰੋ ਨਜ਼ਦੀਕ ਜੰਗਲਾਂ ਦੇ ਵਿਖੇ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ। ਉਸ ਦੀ ਬਜਾਏ ਰੋਕਣ ਤੋਂ ਬਾਅਦ ਇਹਨਾਂ ਦੇ ਵੱਲੋਂ ਪੁਲਿਸ ਤੇ ਫਾਇਰਿੰਗ ਕੀਤੀ ਗਈ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਉਹਨਾਂ ਦੇ ਗੋਲੀ ਚਲਾਈਆਂ ਨੇ, ਲੱਤ ਗੋਲੀ ਲੱਗਿਆ, ਜਿਸ ਤੋਂ ਬਾਅਦ ਖਾ- ਕਾਰਵਾਈ ਜਿਹੜੀ ਹੈ ਪੁਲਿਸ ਦੇ ਵੱਲੋਂ ਕੀਤੀ ਗਈ ਹੈ।
ਮਾਲਪੁਰ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਵਾਰਦਾਤ ਹੋਈ ਸੀਗੀ ਰਾ- ਸ਼ਾਮੀ, ਜਿਹਦੇ ਵਿੱਚ ਇੱਕ ਮਨੀ ਐਕਸਚੇਂਜ ਦੀ ਦੁਕਾਨ ਦੇ ਵਿੱਚ ਤਿੰਨ ਚਾਰ ਨੌਜਵਾਨ ਆਏ ਸੀਗੇ ਮੋਟਰਸਾਈਕਲ ਤੇ ਤੇ ਉਹਨਾਂ ਨੇ ਖੋਹ ਕੀਤੀ ਸੀਗੀ। ਉਹਨਾਂ ਦੇ ਦੱਸਣ ਮੁਤਾਬਕ ਉਹ ਕੁਝ ਚਾਰ ਲੱਖ ਤੋਂ ਅਬਵ ਦੀ ਖੋਹ ਸੀ। ਜਿੱਦਾਂ ਹੀ ਇਨਫੋਰਮੇਸ਼ਨ ਮਿਲੀ, ਸਾਡੇ ਐਸਐਚਓ ਮਾਲਪੁਰ ਤੇ ਡੀਐਸਪੀ ਸਾਡੇ ਗੜਸ਼ੰਕਰ, ਇਹਨਾਂ ਦੀ ਟੀਮਸ ਕੁਝ ਏਰੀਆ ਦੇ ਵਿੱਚ ਪੈਟਰੋਲਿੰਗ ਪਾਰਟੀਆਂ ਐਕਟਿਵ ਹੋ ਗਈ ਸੀਗੀ ਐਂਡ ਛੇਤੀ ਕੰਮ ਕਰਦੇ ਹੋਏ ਉਹ ਉਹਨਾਂ ਨੂੰ ਅਸੀਂ ਟਰੈਕ ਕਰ ਲਿਆ ਸੀਗਾ ਬੰਦਿਆਂ ਨੂੰ। ਜਦੋਂ ਉਹਨਾਂ ਦਾ ਪਿੱਛਾ ਕੀਤਾ, ਉਹਨਾਂ ਨੇ ਆਪਣੇ ਮੋਟਰਸਾਈਕਲ ਨੂੰ ਇੱਕ ਚੋਅ ਦੇ ਵਿੱਚ ਵਾੜ ਲਿਆ ਸੀਗਾ, ਜਿੱਥੇ ਕਿ ਉਹ ਬੇਕਾਬੂ ਹੋ ਗਿਆ ਮੋਟਰਸਾਈਕਲ, ਉਹ ਡਿੱਗ ਪਏ ਤੇ and but they ran off. Motorcycle ਅਸੀਂ ਉਸ ਦਿਨ ਕਾਬੂ ਕਰ ਲਿਆ ਸੀ ਤੇ ਇਹਨੂੰ ਟਰੈਕ ਕਰਦੇ ਹੋਏ ਸੰਜੀਦਗੀ ਨਾਲ ਸਾਡੇ ਇਹਨੂੰ ਜੋ ਟੀਮ ਸੀਗੀ ਉਹਨਾਂ ਨੂੰ ਲੀਡ ਕਰ ਰਹੇ ਸੀਗੇ ਡੀਐਸਪੀ ਗੜਸ਼ੰਕਰ ਦਲਜੀਤ ਖਾਕ ਜੀ, ਨਾਲ ਐਸਐਚਓ ਗੜਸ਼ੰਕਰ, ਐਸਐਚਓ ਮਾਲਪੁਰ, ਇਹਨਾਂ ਨੇ ਵੀ ਆਪਣੀ ਟੀਮਸ ਤੇ ਟੈਕਨੀਕਲ ਟੀਮਸ ਵੀ ਨਾਲ ਲੱਗੀ ਹੋਈ ਸੀਗੀ। ਕਾਫੀ ਦਿਨਾਂ ਦੀ ਰਿਗਰਸ ਮਿਹਨਤ ਤੋਂ ਬਾਅਦ ਅਹ, ਅਸੀਂ ਇੱਕ ਬੰਦਾ ਪਹਿਲਾਂ ਫੜਿਆ ਸੀਗਾ ਜੀ, ਇਹ ਦਿਲਾਵਰ ਸਿੰਘ ਉਰਫ ਜੋਰਾ ਹੈਗਾ, ਇਹ ਵੀ ਇਹਨਾਂ ਦੇ ਗੈਂਗ ਦੇ ਵਿੱਚ ਸ਼ਾਮਿਲ ਸੀਗਾ ਤੇ ਕੁਝ ਸਾਨੂੰ ਲੀਡਸ ਮਿਲੀ ਸੀਗੀ ਕਿ ਇਹ ਹੁਣ ਫੇਰ ਵਾਰਦਾਤ ਨੂੰ ਕਿਸੇ ਨੂੰ ਅੰਜਾਮ ਦੇਣ ਵਾਸਤੇ ਇਸ ਏਰੀਆ 'ਚ ਫਿਰ ਰਿਹਾ ਹੈ। ਅਸੀਂ ਵੱਖ-ਵੱਖ ਪੈਟਰੋਲਿੰਗ ਪਾਰਟੀਆਂ ਬਣਾਈ ਹੋਈ ਸੀਗੀ ਤੇ ਅੱਜ ਇੱਥੇ ਗੜਸ਼ੰਕਰ ਦੇ ਏਰੀਆ ਦੇ ਵਿੱਚ ਇੱਕ ਇਹ ਤੁਹਾਨੂੰ ਪਤਾ ਹੀ ਹੈਗਾ, ਇਹ ਸੁਨਸਾਨ ਸੀ ਰਾਹ ਹੈਗਾ, ਇੱਥੋਂ ਸਾਨੂੰ ਸੀਗਾ ਵੀ ਕੁਛ ਨਾ ਕੁਛ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਕੁਛ ਸ਼ੱਕੀ ਬੰਦੇ ਘੁੰਮ ਰਹੇ।
ਮੋਗਾ ਦੇ ਵਿੱਚ ਧੁੰਦ ਦੇ ਕਾਰਨ ਸੜਕ ਹਾਦਸੇ।